ਹੈਲੋ ਹਾਂਜੀ ਆਪੇ ਆਪਣੇ ਨਾਲ ਕਰਾ ਗੱਲ ਹੈਲੋ ਹਾਂਜੀ ਭਾਜੀ ਉਹ ਨਾ ਮੀਨਾ ਕੁੜੀ ਦੇ ਲਾਗੇ ਵਿਆਹ ਕਰਾ ਕੇ ਆਇਆ ਨਹੀਂ ਗਾ ਤੇ ਮੀਨੇ ਨਾ ਇਹਨੇ ਮੈਨੂੰ ਦੱਸਿਆ ਵੀ ਮੇਰੇ ਇਤਰਾ ਮੰਮੀ ਮੈਂ ਦਵਾਈ ਖਾਣੀ ਤੇ ਮੈਂ ਇਹਨੂੰ ਪੁੱਛਿਆ ਕਾਦੀ ਪੁੱਤ ਦਵਾਈ ਖਾਣੀ ਇਹਨੂੰ ਪੁੱਛ ਲਓ ਭਾਵੇਂ ਬੈਠਾ ਜੇ ਲਾਗੇ ਅੱਛਾ ਮੈਂ ਸਮਝਿਆ ਵੀ ਕੁੜੀ ਦੇ ਲਾਗੇ ਗਿਆ ਤੇ ਖਰੇ ਸਰੀਰ ਤੇ ਜਖਮ ਜੁਖਮ ਹੋ ਗਏ ਤੇ ਮੈਂ ਇਹਨੂੰ ਆਖਿਆ ਖਡੂਰ ਸਾਹਿਬ ਤੂੰ ਆ ਜਾ ਤੇ ਮੈਂ ਕਿਹਾ ਸਾਡੇ ਇੱਥੇ ਡਾਕਟਰ ਬੜਾ ਸਿਆਣਾ ਤੇ ਉਹਨੂੰ ਵਿਖਾਉਂਦੇ ਆ ਵੀ ਜੇ ਜਖਮ ਹੋ ਗਏ ਤੇ ਤੇਰੇ ਠੀਕ ਹੋ ਜਾਣਗੇ ਇਹਨੇ ਆਖਿਆ ਨਹੀਂ ਮੰਮੀ ਉਹ ਗੱਲ ਨਹੀਂ ਕਿ ਮੇਰੀ ਹੋਰ ਗੱਲ ਆ ਫੇਰ ਇਹਨੇ ਕੀਤਾ ਜੇ ਤਾਏ ਨੂੰ ਫੋਨ ਤੇ ਫੇਰ ਇਹਨੇ ਕੀਤਾ ਭੂਆ ਦੇ ਮੁੰਡੇ ਨੂੰ ਫੋਨ ਤੇ ਉਹਨਾਂ ਆਖਿਆ ਵੀ ਦਵਾਈ ਖਾ ਬਾਸ ਸਾਡੇੋਂ ਫੇਰ ਦਵਾਈ ਲਈ ਕਿਹਾ 3000 ਰੁਪਏ ਦੀ 3000 ਦੀ ਉਹ ਕੁੜੀ ਕੋਲ ਪਰਚੀ ਵੀ ਪਈ ਜੇ ਦਵਾਈ ਵੀ ਪਈ ਆ ਸਭ ਕੁਝ ਪਿਆ ਵਾ ਲਮਾਰੀ ਦੇ ਵਿੱਚ ਜਿਹੜੀ ਇਹਨੇ ਖਾਧੀ ਆ ਫੇਰ ਜਗਹੇ ਦਾ ਸਰੀਰ ਮਾੜਾ ਮੋਟਾ ਕੋ ਠੀਕ ਹੋਇਆ ਤੇ ਇਹ ਕੁੜੀ ਦੇ ਨਾਲ ਸਾਉਣ ਡੇਢ ਮਹੀਨੇ ਪਿੱਛੇ ਕੁੜੀ ਦੇ ਨਾਲ ਸੁੱਤਾ ਵਾ ਸੁਹਾਗ ਰਾਤ ਤੇ ਆਪਾਂ ਪਹਿਲੇ ਦਿਨ ਮਨਾਉਂਦੇ ਆ ਤੇ ਇਹਨੇ ਡੇਢ ਮਹੀਨੇ ਪਿੱਛੇ ਕੁੜੀ ਦੇ ਨਾਲ ਮਾੜਾ ਚੰਗਾ ਕੀਤਾ ਤੇ ਚਲੋ ਮਹਾਰਾਜ ਨੇ ਇਹਨੂੰ ਕੋਈ ਬੱਚਾ ਹੋ ਗਿਆ ਹੁਣ ਕੁੜੀ ਆਂਦੀ ਜੇ ਫੇਰ ਇਹਦਾ ਉਹੀ ਹਾਲ ਆ ਸਰੀਰ ਇਹਦਾ ਡਿੱਗਾ ਰਹਿੰਦਾ ਵਾ ਤੇ ਤੋਤੀ ਇਹਦੀ ਖੜੀ ਨਹੀਂ ਹੁੰਦੀ ਤੇ ਇਹ ਆਂਦੀ ਵੀ ਮੈਨੂੰ ਆਂਦਾ ਤੂੰ ਠੱਕ ਠੁੱਕ ਕੇ ਤੇ ਇਦਾਂ ਕਰ ਤੁਸੀਂ ਮੈਨੂੰ ਦੱਸਾ ਮੁੰਡਾ ਖੁੱਡਾ ਤੇ ਇਹ ਗੱਲਾਂ ਫੱਬਦੀਆਂ ਹੁਣ ਸਾਨੂੰ ਤੇ ਸ਼ਰਮ ਆਉਂਦੀ ਐ ਤੁਹਾਨੂੰ ਦੱਸਣ ਦਾ ਤੱਸਾ ਮੈਨੂੰ ਵੀ ਤੁਹਾਡਾ ਵੀ ਸਰੀਰ ਜੇ ਮੇਰੇ ਸਾਹਮਣਾਂ ਚੰਗਾ ਨਾ ਇਹ ਕੀ ਕਰਦਾ ਰਿਹਾ ਜਿਹਨੂੰ ਇਹਨੂੰ ਕਮਜ਼ੋਰੀ ਹੋਈ ਆ ਇਹ ਫਿਰ ਹੱਥਾਂ ਨਾਲ ਕਰਦਾ ਰਹੂਗਾ ਤੇ ਨਾਣਾ ਕਮਜ਼ੋਰ ਕਰ ਬੈਠਾ ਵਾ ਪਾਜੀ ਦੱਸੋ ਸਾਡਾ ਜੀ ਨਹੀਂ ਕਰਦਾ ਤੁਹਾਨੂੰ ਦੱਸਣ ਨੂੰ ਫਿਰ ਤੁਸੀਂ ਸਾਡੇ ਵੀਰਾਂ ਵਰਗੇ ਜੇ ਸ਼ਰਮ ਆਉਂਦੀ ਸਾਨੂੰ ਵੀ ਦੱਸਣ ਆਪਣੀਆਂ ਧੀਆਂ ਦੀਆਂ ਇਤਨਾ ਗੱਲਾਂ ਦੱਸਣ ਕਿੱਡੀ ਸ਼ਰਮ ਆਉਂਦੀ ਆ ਤੁਹਾਡੇ ਘਰ ਵੀ ਧੀਆਂ ਧੀਆਂ ਹੈਗੀਆਂ ਤੁਸੀਂ ਦੱਸੋ ਤੁਸੀਂ ਐਦਾਂ ਦੱਸੋ ਕਿਤੇ ਮਾਵਾ ਦਾ ਦਿਲ ਨਹੀਂ ਪਾੜਦਾ ਪਾਜੀ ਅਸੀਂ ਕਿੱਦੇ ਸ਼ਰਮਿੰਦੇ ਹੋਂ ਡੈ ਨਹੀਂ ਉਹਦੇ ਚਲੋ ਗੱਲ ਠੀਕ ਹੈ ਪਰ ਕਹਿੰਦਾ ਭਾਇਆ ਤੇ ਆਪਾਂ ਦਾ ਰਣਾ ਇਹ ਰੱਖਦੇ ਕਿ ਭਾਜੀ ਰਾਤ ਨੂੰ ਕੋਈ ਮੇਰੇ ਕੋਲ ਵੀ ਕੁੜੀਆਂ ਕੋਈ ਦਿੱਥੋ ਕੁੜੀ ਨਵੀਂ ਜਵਾਨੀ ਆ ਕਤੁੱਟੇ ਹੋ ਨਾ ਗੱਲ ਨੂੰ ਮੇਰੇ ਕੋਲ ਪੜਾ ਕੁੜੀਆਂ ਦੇ ਵਿੱਚ ਜੋ ਹੁੰਦਾ ਵਾ ਤੇ ਬੰਦੇ ਨੂੰ ਵੀ ਚਾਹੀਦੀ ਆ ਜੇ ਇਹ ਉਹਦੀ ਕਰਦਾ ਵੇ ਲੋੜ ਪੂਰੀ ਤੇ ਕੁੜੀ ਆਵੇ ਤੇ ਆਂਦੀ ਮੈਨੂੰ ਤਾਂ ਚੁੰਡੀਆਂ ਵੜਦਾ ਨਹੀਂਦਾ ਐਵੇਂ ਖਾਂਦਾ ਨਹੀਂਦਾ ਉਹਨਾਂ ਦੀ ਤੋਤੀ ਇਹਦੀ ਖੜੀ ਨਹੀਂ ਹੁੰਦੀ ਤੇ ਉੱਥੇ ਆਂਦੀ ਜੇ ਮੈਂ ਲੀੜੇ ਲਾਉਣ ਲੱਗਦੀ ਤੇ ਪਹਿਲਾਂ ਹੀ ਇਹਦਾ ਗੰਦ ਥੱਲੇ ਡਿੱਗਾਂਦਾ ਭਾਜੀ ਕੀ ਮੈਂ ਤੁਹਾਨੂੰ ਗੱਲ ਦੱਸਾਂ ਮੈਨੂੰ ਤੇ ਨਹੀਂ ਸ਼ਰਮ ਆਉਂਦੀ ਮੈਂ ਤੁਹਾਨੂੰ ਦੱਸ ਲਈ ਸਕਦੀ ਤੇ ਕੀ ਇਹ ਬੁੱਢੀ ਰੱਖੂਗਾ ਇਹ ਪਹਿਲਾਂ ਦੱਸ ਦਿੰਦਾ ਮੇਰੇ ਤੇ ਕਮਜ਼ੋਰੀ ਆ ਜਾਂ ਆਪਣਾ ਲਾਜ ਕਰੰਦਾ ਜਾਂ ਕੁਝ ਕਰਦਾ ਤੇ ਫੇਰ ਵਿਆਹ ਕਰੰਦਾ ਹਾਂ ਇਹ ਇਤੋਂ ਹੀ ਅੰਦਰ ਸੁਤੇ ਰਹ ਦੋਵੇਂ ਜੀ ਤੇ ਇਹ ਦੋਵੇਂ ਇਹੋ ਕੰਮ ਕਰਦੇ ਜੇ ਦੂਜਾ ਵੀ ਇਹੋ ਕੰਮ ਕਰਦਾ ਤੇ ਇਹਨਾਂ ਨੂੰ ਸ਼ਰਮ ਨਹੀਂ ਹੈਗੀ ਤੇ ਹੁਣ ਇਹ ਕਹਿੰਦੇ ਆਂ ਕਿ ਕੁੜੀ ਮਾੜੀ ਆ ਤੇ ਕੁੜੀ ਮਾੜੀ ਫੇ ਗਾਲਾਂ ਹੀ ਕੱਢਣੀਆਂ ਜੇ ਤੂੰ ਐਵੇਂ ਚੁੰਡੀਆਂ ਵੱਢੀ ਜਾਂਗਾ ਤੇ ਪੱਲੇ ਤੇਰੇ ਕੱਖ ਹੈ ਨਹੀਂਗਾ ਹੁਣ ਅਹੀਂ ਇੱਥੇ ਬੰਦਿਆਂ ਜਾ ਕੇ ਕੀ ਕਹੀਏ ਤੁਹਾਨੂੰ ਮੈਂ ਉਹਦਾ ਕਹਦੀ ਆਂ ਕਿ ਪਰਮਾਏ ਫਾਕੀ ਕਹਤੈ ਤੇ ਰੀਵੀ ਕਹਦਾ ਠੀਕ ਆ ਜੇ ਉਹਦੇ ਜੇ ਕੁੜੀ ਦੇ ਵੀ ਪੂਰੀ ਜਵਾਨੀ ਆ ਤੇ ਕੁੜੀ ਕਿੱਥਰਾ ਕਰਦੂਗੀ ਆਪਾਂ ਤਾਂ ਬੁੱਢੇ ਹੋ ਆ ਰਹੇ ਹੋ ਇਹ ਕੰਮ ਕਰਦੇ ਆਂ ਇਹ ਅਜੇ ਤੀਆਂ 33 ਸਾਲਾਂ ਦਾ ਤੇ ਕਿੱਥੇ ਗੱਲ ਜਾਊਗੀ Yeah. Mm -hmm. ਗੱਲ ਤੇ ਇਹ ਉਹ ਨਾ ਪਕੀ ਕਾ ਸੋ ਦੱਸ ਮੈਂ ਲੇ ਮੈਂ ਕਹਾਣਾ ਕਰਦੀ ਐਥੇ ਕਰਕੇ ਵੀ ਤੂੰ ਆਪਣਾ ਇਲਾਜ ਕਰਾ ਚੱਲ ਜੇ ਤੈਨ ਮਾਰਾ ਇਹਨੇ ਤੇਰੀ ਕਿਤੇ ਦਵਾਈ ਖਾਦੀ ਆ ਮਾੜਾ ਮੋਟਾ ਤੇਰਾ ਕਦੇ ਹੋਇਆ ਤੇ ਤੈਨੂੰ ਮਾਰਾ ਇਹਨੇ ਜੀ ਦੇਤਾ ਤੇ ਤੂੰ ਆ ਮੇਰਾ ਘਰ ਵਸ ਗਿਆ ਤੇ ਤੂੰ ਹਣ ਬਾਜੀ ਵੇਖੋ ਜੱਪ ਤੂੰ ਇਹੋ ਜਿਹਾ ਕੰਮ ਕਰੇਂਗਾ ਨਾ ਤੇ ਰਾਤ ਸਾਰੀ ਕੁੜੀਨੂੰ ਤੂੰ ਚੁੰਡੀਆਂ ਵੜਦਾ ਰਹੇਂਗਾ ਤੇ ਸੌਣਾ ਨਹੀਂ ਹੁੰਦਾ ਤੁਸੀਂ ਤੀ ਬੋਲੋ ਤੇ ਤੁਹਾਡੀ ਤੀ ਲੱਗਦੀ ਆ ਤੇ ਤੁਸੀਂ ਮੈਨੂੰ ਦੱਸਾ ਐਵੇਂ ਤੇ ਨਹੀਂ ਨਾ ਚੁੰਡਿਆਂ ਜਾਂ ਚੱਲ ਛੇਜ ਗੱਲ ਕੀਤੀ ਭਾਜੀ ਘੰਟਾ ਖੰਡ ਤੁਸੀਂ ਆਪਣੀ ਰੌਣਕ ਮੇਲਾ ਕਰੋ ਤੇ ਤੁਸੀਂ ਸਮਝਾ ਤੇ ਉਹ ਵੀ ਸਮਝੇ ਆਰੇ ਮੇਰੇ ਪਰੇ ਪੱਲੇ ਕੱਖ ਹੈ ਗਣੀ ਤੇ ਸਾਰੀ ਰਾਤ ਉੰਦੀ ਮੈਨੂੰ ਕਦੀ ਬੁੰਡ ਚੁੰਗਲਾਂ ਦਿੰਦਾ ਰਹਿੰਦਾ ਕਦੀ ਮੇਰੇ ਚੁੰਡੀਆਂ ਵੜਦਾ ਨਿੰਦਾ ਤੇ ਦੱਸੋ ਇਹ ਕੋਈ ਗੱਲ ਤ ਨਹੀਂ ਨਹਿ ਗਈ ਸਰ ਜੁਰ ਗਾ ਜੀ ਪਰ ਉਹ ਆਪ ਕੀ ਕਰੇ ਹੋ ਦੇ ਕਰਦੇ ਜਦੋਂ ਬਾਜੀ ਫਿਰ ਜਾਣ ਨਹੀਂ ਸਕਦਾ ਨਹੀਂ ਕੀ ਕਰੀਏ ਤੁਹਾਡੇ ਸਾਹਮਣੇ ਬਾਜੀ ਕਿੰਦੀਆਂ ਰੀਝਾਂ ਨਾਲ ਵਿਆਹ ਕੀਤਾ ਸਾਨੂੰ ਇਨਸਾਨੀ ਕੋਈ ਗੱਲ ਨਹੀਂ ਤੇ ਚੱਲ ਲੜਾਈ ਤੇ ਇਹਨਾਂ ਦੀ ਹੋਰ ਗੱਲਾਂ ਦੀ ਆ ਤੇ ਗੱਲਾਂ ਪੰਡੀਆਂ ਹੋਰ ਨਾਲੇ ਤੁਹਾਨੂੰ ਬੁਰੇ ਬਣਾਉਣ ਦੇ ਨਾਲੇ ਸਾਨੂੰ ਬਣਾਉਣ ਦੇ ਤੇ ਨਾਲੇ ਲੋਕਾਂ ਨੂੰ ਬਣਾਉਣ ਦੇ ਗੱਲ ਤਾਂ ਫਿਰ ਹੁਣ ਆਪਾਂ ਕੀ ਕਰੀਏ ਕਰੀਏ ਤੁਸੀਂ ਹੁਣ ਦੱਸੋ ਤੇ ਕੀ ਕਰੀਏ ਤੈਨੂੰ ਛੇ ਇਹਦੇ ਛਿੱਤਰ ਮਾਰੋ ਮੂੰਹ ਤੇ ਵੀ ਕੰਜਰਾ ਤੈਨੂੰ ਕੀ ਅੱਗ ਲੱਗੀ ਹਿੰਦੂ ਨਾੜਾ ਕਮਜ਼ੋਰ ਕਰ ਲਈ ਆਪਣੀਆਂ ਲੋਰ ਗੱਲ ਠੀਕ ਹੈ ਤੁਹਾਡੀ ਹਾਂ ਫਿਰ ਜੇ ਕੋਈ ਜੇ ਕੁੜੀਆਂ ਦੀ ਤੇ ਜੇ ਮੈਂ ਸੌ ਜਾਨੀ ਤੇ ਤਾਂ ਵੀ ਰਿਸ਼ਤੇਦਾਰਾਂ ਨੂੰ ਸਾਰੀ ਗੱਲ ਦੱਸਦਾ ਜੇ ਮੈਂ ਨਹੀਂ ਸੌਦੀ ਤਾਂ ਵੀ ਤਾਂ ਭਾਜੀ ਘਰ ਦੀਆਂ ਗੱਲਾਂ ਦੱਸੋ ਸਾਰੀਆਂ ਆਪਾਂ ਡਿਟੇਲਾਂ ਦੱਸ ਗਏ ਤੇ ਕਿੱਡੀ ਕ ਆਪਣੀ ਗੱਲ ਆ ਚ ਚੋਬਰੀ ਦੀ ਤੂੰ ਦੱਸ ਜੇ ਤੂੰ ਚੰਗਾ ਜੇ ਤੁਸੀਂ ਮਾੜੇ ਤੇ ਤੂੰ ਆਪਣੀਆਂ ਸਾਰੀਆਂ ਮਾਸੜਾਂ ਦਾ ਸਾਰੀ ਗੱਲ ਮੈਨੂੰ ਦੱਸਦਾ ਕੁੜੀ ਅੱਜ ਮੇਰੇ ਨਾਲ ਸੁੱਤੀ ਨਹੀਂ ਅੱਜ ਮੈਂ ਬੁਣ ਤੇ ਚੁੰਡੀ ਵੱਡੀ ਪਾਜੀ ਮੈਂ ਫੋਨ ਕੀਤਾ ਸੀ ਹਾਂ ਦਾ ਜਿੰਨੀ ਗੱਲ ਸਾਰੇ ਇਹ ਦੱਸਦਾ ਇਹਨੂੰ ਛੇਤਰ ਮਾਰੋ ਵੀ ਸ਼ਰਮਿੰਦਿਆ ਤੁਸੀਂ ਦੱਸੋ ਤੁਸੀਂ ਵੀ ਘਰ ਚ ਜਾ ਸੰਦੇ ਜਾਂ ਨਹੀਂ ਸੰਦੇ ਤੇ ਲੋਕਾਂ ਨੂੰ ਦੱਸਦੇ ਫਿਰਦੇ ਜੀ ਨਹੀਂ ਗੱਲ ਦੱਸੀ ਦੀ ਨਾ ਕੀਤੀ ਅੱਥੇ ਪਾਜੀ ਇਹਨੂੰ ਪੁੱਛੋ ਮੁੰਡੇ ਚ ਬੜੀ ਗਲਤੀਆਂ ਜੇ ਪਾਜੀ ਚਲੋ ਇੱਕ ਤੇ ਵੇਖੋ ਤੁਸੀਂ ਖਾਂਦਾ ਪੀਂਦਾ ਵੇਖੋ ਇਹਨੂੰ ਕਿਤਨਾ ਖਾਂਦਾ ਕਾਲੀ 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 ਇਹਨੂੰ ਅਹੀ ਅਕਲ ਹੀ ਦੇਣੇ ਉਹ ਕਹੀਦਾ ਤੁਹਾਡੇ ਨਾਲ ਠੀਕ ਹੈ ਪਰ ਆਪਾਂ ਇਹ ਤਾਂ ਕਿਹਾ ਵੀ ਤੂੰ ਜਾ ਕੇ ਉੱਥੇ ਖਾ ਦੇ ਇਹ ਤਾਂ ਕਹਿੰਦਾ ਇਹੋ ਗੱਲ ਕਹਿੰਦਾ ਮਹਿਮਾਨ ਆਪਾਂ ਕੰਮ ਕਰ ਜੋ ਕਹਾਂ ਮੈਂ ਖਾ ਜਾਾਂ ਗਣ ਉਹ ਗੱਲ ਤੁਹਾਡੀ ਠੀਕ ਬਣਾਈ ਹੈ ਖਾਵੇ ਕਿੰਨਾ ਮਰਜ਼ੀ ਖਾਵੇ ਤਾਂ ਪਰ ਸਹਿਜ ਪਤੇ ਨਾ ਕਰ ਉਹ ਆ ਤਾਂ ਜਿੱਦਾਂ ਕਿ ਇਹ ਪਈਆਂ ਦੇ ਉਹਦੇ ਪੱਲੇ ਬਸ ਮੈਂ ਕੋਈ ਬੜੀ ਮਹਿਮਾਨੀ ਆਤਾ ਪਈਆਂ ਨੂੰ ਮਾਰਦਾ ਪਹਿਲਾਂ ਵੀ ਕਿਹਾ ਇਹ ਨਾਗਰਾਸ ਨੇ ਆਪਾਂ ਆਪਣੇ ਪਰਿਵਾਰ ਦੇ ਮੈਂ ਦੋਂਦਾ ਹਾਂ ਉਹ ਤਾਂ ਹੋਊਗਾ ਆਪਾਂ ਤਾਂ ਹੋਊ ਜੇ ਬਾਅਦ ਹੋ ਗਿਆ ਤੇ ਭਾਜੀ ਇਹਦੇ ਪੱਲੇ ਕੱਖ ਨਹੀਂ ਜੇਗਾ ਤੇ ਫਿਰ ਵੀ ਵੇਹਲਾ ਮੇਰੀ ਧੀਾਂ ਦੀ ਚੰਨ ਮੈਂ ਦਿਨ ਕੱਟ ਲੂ ਤੇ ਪਰ ਮੈਨੂੰ ਸਤਾਵੇ ਨਾ ਜੇ ਮੈਂ ਤੇ ਲਾਗੇ ਪੈ ਨਹੀਂ ਤੇ ਸਾਰੀ ਰਾਤ ਆਂਦੀ ਕਦੀ ਮੇਰੇ ਮੰਮਿਆਂ ਤੇ ਚੁੰਡੀਆਂ ਕਦੀ ਮੇਰੇ ਚਿੱਤਣਾ ਤੇ ਚੁੰਡੀਆਂ ਕਦੀ ਮੇਰੇ ਮੂੰਹ ਤੇ ਦੰਦੀਆਂ ਦੱਸਾ ਮੈਨੂੰ ਕੀ ਧੀ ਪਹਿਣ ਕਰੇ ਮੈਨੂੰ ਦੱਸ ਫਿਰ ਮੇਰੀ ਗੱਲ ਰੌਣ ਕੰਦੇ ਨਾ ਭਾਜੀ ਚਲ ਤੂੰ ਹੀ ਨਹੀਂ ਤੂੰ ਹੀ ਨਹੀਂ ਕਰਦੇ ਰਹਿ ਆਪਾਂ ਨਹੀਂ ਕਰਦੇ ਰਹਿ ਤੂੰ ਮੇਰੇ ਵਰਗਾ ਠੀਕ ਜੀ ਪਰ ਹੁਣ ਆਪਾਂ ਕੀ ਕਹੀ ਦੱਸਾ ਜਰ ਭਾਜੀ ਫਿਰ ਤੁਸੀਂ ਦੱਸੋ ਨਾ ਕਿ ਸਾਡੀ ਤੇ ਜ਼ਿੰਦਗੀ ਖਰਾਬ ਹੋ ਗਈ ਨਾ ਧੀ ਪਹਿਣ ਦੀ ਮੈਂ ਉਹ ਗੱਲ ਤੇ ਸੱਚ ਜੀ ਆ ਤੇ ਬੋਲਦੇ ਆ ਕਿ ਭਾਵੇਂ ਕੋਈ ਬੰਦਾ ਕਰਦਾ ਨਹੀਂ ਕਰਦਾ ਚਲੋ ਗੱਲ ਤਾਂ ਦਿਖਾ ਰੀਏ ਮਾਨਾ ਪਰ ਕਹਿੰਦਾ ਭਾਵੇਂ ਜਿੰਦਗੀ ਦਵਾ ਕਰਾਂਦੀ ਉਹ ਦੇਖਦੇ ਨਹੀਂ ਆ ਦੇਖਦੇ ਨਹੀਂ ਨਹੀਂ ਪਰ ਸਭ ਮੇਰੀ ਗੱਲ ਸੁਣਾਈ ਜਿੱਤਾਂ ਨੂੰ ਕਮੀਆਂ ਦੱਸਤੀਆਂ ਜੇ ਵੀ ਕੁੜੀ ਐਸੇ ਗੱਲਾਂ ਲੜਦੀ ਜੇ ਜੇ ਕੁੜੀਆਂ ਦੀ ਮੇਰੇ ਨਾਲ ਇੱਕ ਗੱਲ ਕਰਦਾ ਉਹਨੂੰ 10 10 ਵਾਰ ਮੈਨੂੰ ਪੁੱਛਦਾ ਭਾਜੀ ਇਹ ਪੜਿਆ ਲਿਖਿਆ ਬੰਦੇ ਦਾ ਮਤਲਬ ਹੁੰਦਾ ਵੀ ਤੂੰ ਮੈਨੂੰ ਦੱਸਦੀ ਕਰ ਤੂੰ ਹੀ ਕਿੰਨਾ ਕੁ ਵਾਧੂ ਬੋਲਦੇ ਜੀ ਮੈਂ ਕੋਈ ਲੋੜ ਨਹੀਂ ਕੋਈ ਹੈ ਜੇ ਇਹ ਜੇ ਇਹ ਦੀ ਚੀਜ਼ ਪੁੱਛੀ ਮੇਰੀ ਗੱਲ ਸੁਣ ਇਹਨੇ ਚੀਜ਼ ਪੁੱਛੀ ਉਹ ਦੱਸ ਦੇਵੇ ਉਹਨੇ ਕਿਹਾ ਵੀ ਸੌਦਾ ਪਾਣੀ ਲਿਆ ਦੇ ਤੇ ਇਹ ਲਿਆ ਦੇ ਵੇ ਭਾਜੀ ਪੰਜ ਪੰਜ ਗੇੜੇ ਲਾਉਂਦਾ ਤੇ ਨਹੀਂ ਚੀਜ਼ ਲਿਆਉਂਦਾ ਫਿਰ ਧੀ ਪੈਣ ਨੇ ਆਪ ਹੀ ਜਾਣਾ ਜੇ ਲਿਆ ਕੇ ਦੇਵੇ ਤੇ ਇੱਕ ਇਹ ਉਹ ਕਿਉਂ ਜਾਵੇ ਪਹਿਲੋਂ ਆਂਦੀ ਮੈਂ ਇਹਨੂੰ ਘਲਾਉਂਦੀ ਸੌਦਾ ਲੈਣ ਜਦੋਂ ਨਹੀਂ ਲੈ ਕੇ ਆਂਦੀ 10 ਗੇੜੇ ਵੀ ਹੋਣਦਾ ਤਾਂ ਵੀ ਨਹੀਂ ਲਿਆਉਂਦਾ ਅੱਜ ਦੱਸੋ ਅਸੀਂ ਭਾਜੀ ਝੂਠ ਨਹੀਂ ਮਾਰਦੇ ਨਾ ਹੀ ਤੁਹਾਡੇ ਨਾਲ ਝੂਠਾ ਲਜਾਮ ਲਾਉਣਾ ਚਾਹੁੰਦੇ ਆ ਤੇ ਸਿਰ ਪਾਇਆ ਕੋਈ ਕਮੀ ਜੇ ਇੱਕ ਮੈਂ ਇੱਕ ਗੱਲ ਤੁਹਾਨੂੰ ਦੱਸਾਂ ਚਲੋ ਉਹ ਤੁਹਾਡੀ ਗੱਲ ਠੀਕ ਆ ਚਲੋ ਸਾਡਾ ਜਦੋਂ ਮਹੀਨਾ ਦਾ ਆਪਣੇ ਕੋਲ ਰਹੇ ਕੋਈ ਨਾ ਜੀ ਜਾਂਦੀ ਕੋਈ ਰੋਟੀ ਪਾਣੀ ਖਾਂਦੇ ਰੇ ਮੈਂ ਆਪੇ ਜ਼ਮਾਨਾ ਜੋ ਹੁੰਦਾ ਕਰੀ ਜਾ ਰੋਟੀ ਪਾਣੀ ਖਾਈਏ ਤੁਹਾਨੂੰ ਕੋਈ ਇਹ ਕਿ ਕਿ ਰੋਟੀ ਪਾਣੀ ਦੀ ਕੜੀਆਂ ਦੀ ਕੋਈ ਕਮੀ ਮੇਰੇ ਸਹੁਰੇ ਨੇ ਵੀ ਨਹੀਂ ਰਹਿਣ ਦਿੱਤੀ ਕੋਈ ਕਮੀ ਮੈਂ ਇਹ ਨਹੀਂ ਕਹਾਂਦੀ ਸਿੱਧਾ ਤੇ ਮੈਂ ਸੱਦੇ ਦਾ ਕੋਠੇ ਵੱਖਰਾ ਰੱਖਿਆ ਸੀ ਜੇ ਜ਼ਮਾਨਾ ਜੋ ਮਨਜ਼ੀ ਕਰੇ ਰੋਟੀ ਪਾਣੀ ਖਾਓ ਨਾਲ ਕੋਈ ਜੀ ਦੀ ਲੋੜਾ ਜੀ ਹੋਣੀ ਤੇ ਨਾ ਮੈਂ ਤੁਹਾਡੇ ਕੋਲ ਭਗਾਵਾਗਾ ਜੇ ਜ਼ਮਾਨਾ ਖਾਈ ਜਾਓ ਜੋ ਭਗਾਵਾਗਾ ਉਹ ਤੇ ਚਲ ਭਾਜੀ ਤੇ ਮੇਰੀ ਗੱਲ ਸੁਣੋ ਉਹ ਵੀ ਤੁਸੀਂ ਹੋਰ ਸੁਟੋ ਗੱਲ ਨੂੰ ਦੇਖੋ ਜਦੋਂ ਹਨ ਮੰਨ ਵਿਆਹਿਆ ਇੱਕ ਗੱਲ ਛੁੱਟੇ ਹੋਣਾ ਹਨ ਮੰਨ ਵਿਆਹਿਆ ਗਿਆ ਤੇ ਇਹ ਦੋ ਚੌ ਸਾਨੂੰ ਨਾ ਅੱਧ ਨਹੀਂ ਹੋਣਾ ਫੇਰ ਨਹੀਂ ਨਾ ਆਪਣਾ سلسلے ਚ ਓਪਣੇ ਤੁਸੀਂ ਛੁਪੜੇ ਬਹਿਣਾ ਹੀ ਹਣਾ ਮੈਂ ਕਿਹੜਾ ਕਰਾ ਰਿਹਾ ਹਾਂ ਇਹ ਰੋਂਦਾ ਵਾ ਵੀ ਮੇਰਾ ਪਿਓ ਖਰਚਾ ਕਰੇ ਤੇ ਮੈਂ ਖਾਵਾਂ ਤੇ ਭਾਜੀ ਪੈਰਾਂ ਤੇ ਖੜਾ ਹੋਣਾ ਬਹੁਤ ਜ਼ਰੂਰੀ ਹੁੰਦਾ ਵਾ ਇਹ ਉਹ ਰਿਜੈਂਟ ਆ ਦੀ ਗੱਲ ਹੈ ਹੈ ਫਿਰ ਵੇਖੋ ਇਹਨੂੰ ਮੈਂ ਆਖਿਆ ਜੇ ਤੂੰ ਨਹੀਂ ਨਾ ਤੇਰੀ ਮੱਤ ਟਿਕਾਣੇ ਹੈਗੀ ਤੇ ਭਾਜੀ ਵੇਖੋ ਅਸੀਂ ਰੱਜੇ ਪੁੱਜੇ ਆ ਸਾਡਾ ਦਿੱਤੀਆਂ ਦਾ ਪੈਸਾ ਖਣਾ ਇੱਕ ਜ਼ਹਿਰ ਆ ਤੇ ਮੇਰੀ ਗੱਲ ਸੁਣ ਮੈਂ ਕਿਹਾ ਕੁੜੀ ਨੂੰ ਤੂੰ 12000 ਪੁੱਤ ਲੈਣਾ ਨਾ ਤੂੰ ਇਹ ਨਾ ਇਹ ਪਤਾ ਕੀ ਜਾਂਦਾ ਜੇ ਜਦੋਂ ਹੈ ਨਾ ਹੀ ਪੈਸੇ ਦਾ ਮੇਰੇ ਕੋਲ ਹੈਗਾ ਕੁਛ ਨਹੀਂ ਮੈਂ ਕੁਛ ਕਰ ਨਹੀਂ ਸਕਦਾ ਪਾਜੀ ਬਹੁਤਾ ਕਹੀਏ ਬਹੁਤਾ ਹੋਵੇ ਹਾਂ ਮੈਂ ਨਾ ਕਿ ਤੂੰ 12000 ਲੈਣਾ ਨਾ ਤੇ ਤੂੰ 8000 ਹੀ ਕੁੜੀ ਨੂੰ ਦੇਈ ਜਾ ਤੇ 4000 ਪੁੱਤ ਤੂੰ ਰੱਖੀ ਜਾ ਕੁੜੀ ਆਪਣਾ ਲੀੜਾ ਬਣਾਵੇ ਕੁੜੀ ਆਪਣਾ ਸਬਦਾ ਲਿਆਵੇ ਕੁੜੀ ਜਮਾ ਕਰ ਲੇ ਕੁੜੀ ਜੋ ਮਰਜ਼ੀ ਕਰ ਲਵੇ ਹੈ ਤੇ ਤਾਂ ਵੀ ਇਸ ਗੱਲ ਤੇ ਨਹੀਂ ਅੰਦਾਜ਼ਾ ਮੈਂ ਪੈਸੇ ਨਹੀਂ ਦੇਣੇ ਇਹ ਇੱਕ ਬਰ ਬਰ ਗਿਆ ਦੋ ਦੇਣਾ 50 ਦੇਣਾ ਇਹ ਤਾਂ ਫਿਰ ਦਾ ਕਮਾ ਪਿਆਰ ਹੋ ਜੂਗਾ ਬਾਜੀ ਤੁਸੀਂ ਵੇਖਿਓ ਮੈਨੂੰ ਲੱਗੇ ਲੱਗਾ ਨਹੀਂ ਨਹੀਂ ਬੰਨੋ ਜਾਵੇ ਜਿਆਦਾ ਪਾ ਦੇਣਾ ਤੇ ਇਹਦੇ ਵੀ ਤਾਂ ਲੱਗੇ ਲਗਾਰ ਉਹਨੂੰ ਕੰਮ ਸਹੀ ਨਹੀਂ ਤੇ ਮੋ ਜ਼ਿਆਦਾ ਪੈਸੇ ਦੇ ਰਾਹ ਜਦੇ ਕੰਮ ਸਹੀ ਹੋ ਜੂਗਾ ਬਾਜੀ ਹੁਣ ਕੁੜੀ ਨੂੰ ਕਿੱਥੇ ਭਾਈਏ ਦੱਸੋ ਮੈਨੂੰ ਬਚਾਉਣ ਵਾਲਾ ਨਹੀਂ ਐਵੇਂ ਮਤਲਬ ਕਿੱਥੇ ਭਾਈਏ ਕਰ ਤੇ ਰੱਦ ਦੇ ਜਵਾ ਦੀ ਆ ਤੇ ਬਾਅਦ ਕੇ ਸਾਰੇ ਬਾਜੀ ਤੇ ਕੁੜੀ ਨੇ ਨਹਾਣਾ ਹੋਣ ਵਾਲਾ ਤੇ ਕਿੱਥੇ ਕੌਣ ਖੜੂ ਕੁੜੀ ਮੇਰੀ ਵੇ ਹੋਰ ਦਾ ਠੀਕ ਹੈ ਤਾਂ ਇਹ ਆਪਾਂ ਤੁਸੀਂ ਜਿੱਦਾਂ ਕਰਨੀ ਮੇਰਾ ਘਰ ਵਾਲਾਂ ਦਾ ਜਿੱਦਾਂ ਉਹਨਾ ਕਰਨੀ ਉਦਾਂ ਹੀ ਕਰ ਲੈਣਾ ਮੈਂ ਜਿਆ ਇਹ ਗੱਲ ਆਪਣੇ ਘਰ ਵਾਲਿਆਂ ਨੂੰ ਨਹੀਂ ਦੱਸੀ ਕਿ ਮੁੰਡੇ ਦੇ ਪੱਲੇ ਕੱਖ ਨਹੀਂ ਹੈਗਾ ਸਿਰਫ ਅਜੇ ਤਾਂ ਗੱਲ ਮਤਲਬ ਇਹੋ ਚੱਲਣ ਈ ਆ ਵੀ ਕੁੜੀ ਸਬਦਾ ਮੰਗਦੀ ਆ ਤੇ ਨਹੀਂ ਲਿਆ ਕੇ ਦੇਣਾ ਅੰਦਾ ਮੇਰੇ ਕੋਲ ਪੈਸੇ ਨਹੀਂ ਹੈਗੇ ਅਜੇ ਤਾਂ ਕਾਲੇ ਹੋ ਚਲੰਡੀ ਆ ਤੇ ਹੁਣ ਤੇ ਕੁੜੀ ਨੇ ਮੈਨੂੰ ਕੱਲ ਪਰਸੋਂ ਇਹ ਗੱਲ ਦਾ ਸੀ ਮੈਂ ਵਿਚੋਲੀ ਨਾਲ ਵੀ ਇਹ ਗੱਲ ਕੀਤੀ ਆ ਕੁੜੀ ਜਾਂਦੀ ਵੀ ਮਹੀਨਾ ਪੂਰਾ ਨਹੀਂ ਮੇਰੇ ਲੱਗ ਗਿਆ ਤੇ ਦਵਾਈ ਦੀਆਂ ਪਰਚੀਆਂ ਦਵਾਈ ਮੇਰੇ ਕੋਲ ਪਈ ਆ ਜੇ ਡਾਕਟਰ ਕੋਲ ਲਿਆਉਂਦਾ ਰਿਹਾ ਬਸ ਆ ਤੁਹਾਡੇ ਸਾਹਮਣੇ ਹੁਣ ਮੈਂ ਗੱਲ ਕਰਨ ਢੀ ਹੈ ਨਾ ਸੱਚਾ ਤਾਂ ਤੇ ਬੰਦਾ ਚ ਬਾਬ ਦਿੰਦਾ ਉਸੇਲੇ ਪਾਜੀ ਸਾਨੂੰ ਝੂਠ ਮਾਰਦੀ ਕੋ ਤੁਸੀਂ ਇਹਨੂੰ ਟੈਸਟ ਕਰਾ ਲਓ ਡਾਕਟਰ ਨੂੰ ਵਿਖਾ ਲਓ ਤੁਹਾਨੂੰ ਆਪੇ ਪਤਾ ਲੱਗ ਜਾਊਗਾ ਹੋਰ ਇਹ ਤਾਂ ਦੀ ਗੱਲ ਐਂ ਪੁੱਛੂੜ ਥੋੜੀ ਮਾਰ ਕੇ ਲੈਣਾ ਇਹਨੂੰ ਪੁੱਛੋ ਕਿ ਤੇਰੇ ਵਿੱਚ ਆਹ ਗੱਲ ਹੈ ਕਿ ਕੁੜੀ ਜਾਂਦੀ ਹੈ ਅੱਜ ਅੱਜ ਜੀ ਤਾਂ ਜੇ ਹੁਣ ਤੇ ਤਰਾ ਹੀ ਆ ਨਾ ਤੇ ਹੁਣ ਰਜਾ ਮਦੀ ਦਾ ਗੁਜਾਰਾ ਹੋਣਾ ਵਾ ਨਹੀਂ ਨਹੀਂ ਇੱਕ ਵਾਰ ਇੱਕ ਵਾਰ ਮੇਰੀ ਗੱਲ ਸੁਣ ਸਾਡੀ ਗੱਲ ਕੀ ਹੈ ਪਟਾਣੀ ਮਾਤਾ ਭਾਈ ਜਨ ਜਦੋਂ ਇਹ ਦੋ ਜਣੇ ਇਕੱਠੇ ਹੁੰਦੇ ਆ ਤੇ ਪੁੱਛਿਆ ਕਿ ਇਹਦੇ ਦੋਆਂ ਜੀਆਂ ਦੇ ਬੱਚੇ ਨਹੀਂ ਹੁੰਦਾ ਇੱਕ ਗੱਲ ਸੁਣੀਆ ਭਾਵੇਂ ਸ਼ੰਘੁਚ ਕਰਦੇ ਆ ਦੋ ਦੋ ਨਾਲ ਨਾਲ ਬੱਚੇ ਨਹੀਂ ਹੁੰਦੇ ਜਾਂ ਉਹਨਾਂ ਦੇ ਘਟਣ ਨਹੀਂ ਹੁੰਦੇ ਤੇ ਉਹ ਲੋਕੀ ਕੀ ਕਰਦੇ ਉਹ ਤੇ ਮਰਦੇ ਪਾ ਹਾਂ ਉਹ ਮਰ ਜਾਂਦੇ ਆ ਹੋਰ ਨਹੀਂ ਦੇ ਆ ਵੀ ਦੇ ਨਾਲ ਬੱਚੇ ਨਹੀਂ ਹੁੰਦੇ ਲੋਕਾਂ ਦੇ ਘਰ ਪਹਿਲੀ ਪਹਿਲੀ ਗੱਲ ਹੈ ਵੀ ਗੱਲ ਕਰਦੇ ਪਰ ਉਹ ਗੋਣ ਦਾ ਲਈ ਤੁਹਾਨੂੰ ਪਹਿਲਾਂ ਇਹ ਜਿਹਨੇ ਬੱਡੇ ਦਾ ਗੁਜ਼ਾਰਾ ਕਰਨਾ ਹੈ ਨਾ ਸਾਲ ਕੁਝ ਹੋ ਜਾਂਦਾ ਵਾ ਛੋਟੀ ਛੋਟੀ ਥਾਲੀ ਹੋਏਗਾ ਵੀ ਸਾਨੂੰ ਵੀ ਫੋਨ ਕਰਦੇ ਸਾਨੂੰ ਵੀ ਚਲੋ ਅਸੀਂ ਵੀ ਫੋਨ ਕਰਦੇ ਅਸੀਂ ਵੀ ਨਹੀਂ ਕਰਦੇ ਚਲੋ ਅਸੀਂ ਤੇਰੀ ਨੂੰ ਮਾੜੀ ਸਲਾਹ ਦਿੰਨੇ ਅਸੀਂ ਤੈਨੂੰ ਆਨੇ ਕਾਰ ਗੁਜ਼ਾਰਾ ਕਰ ਆਪਣਾ ਹਾਂਜੀ ਹਾਂਜੀ ਅਸੀਂ ਆਈਏ ਨੂੰ ਮਾੜੀ ਅਸੀਂ ਜਾਰਵੀ ਜਿਹੜੇ ਕੁੜੀ ਲਿਆਂਦੀ ਇੱਥੇ ਤੂੰ ਹੀ ਗੱਲ ਕਰੋ ਜਿਹਨਾਂ ਦੀ ਤੇ ਮਿਲ ਕੇ ਚੱਲ ਕੇ ਨਹੀਂ ਆਪਾਂ ਕਦੀ ਗੱਲ ਨਹੀਂ ਤੇ ਅੱਜ ਤੁਹੀ ਦੱਸੋ ਮੈਂ ਇੱਕ ਵਾਰੀ ਵੀ ਪੜੀ ਨਾ ਦੀ ਮੈਂ ਐਸੇ ਕਰਕੇ ਨਹੀਂ ਲਿਆਉਂਦੀ ਵੀ ਆਪਣਾ ਇਹਨਾਂ ਦਾ ਦੋਵਾਂ ਦਾ ਪਿਆਰ ਪਾਵੇ ਜੇ ਤਾਂ ਭਾਜੀ ਹੁਣ ਕੰਮੀਆਂ ਹੀ ਵਿੱਚ ਕਈਏ ਤੇ ਪਿਆਰ ਕਿੱਥੇ ਪਾਊਗਾ ਪਿਆਰ ਤੇ ਦੋਵਾਂ ਦੀਆਂ ਦਾਅਵਾ ਵੀ ਬੰਦਾ ਚਲੋ ਜੇ ਤੂੰ